ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਹੜ੍ਹਾਂ ਕਾਰਨ ਹਾਲਾਤ ਗੰਭੀਰ, ਨੁਕਸਾਨ ਦਾ ਜਾਇਜ਼ਾ ਲੈਣ ਲਈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪਹੁੰਚੇ ਪੰਜਾਬ। ਭਾਖੜਾ ਡੈਮ 'ਚੋਂ ਅੱਜ ਫਿਰ ਛੱਡਿਆ ਗਿਆ 10,000 ਕਿਊਸਿਕ ਪਾਣੀ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਨਦੀ ਕਿਨਾਰੇ ਵਸੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਕੀਤੀ ਅਪੀਲ। ਲਾਲਚੰਦ ਕਟਾਰੂਚੱਕ ਨੇ ਇੱਕ ਮਜ਼ਦੂਰ ਪਰਿਵਾਰ ਨੂੰ ਮਾਲੀ ਮਦਦ ਦੇਣ ਦਾ ਕੀਤਾ ਐਲਾਨ। ਇਸ ਪਰਿਵਾਰ ਦੇ ਘਰ ਦੀਆਂ ਹੜ੍ਹ ਕਾਰਨ ਡਿੱਗੀਆਂ ਸਨ ਕੰਧਾਂ। ਮੰਤਰੀ ਨੇ ਦੁਬਾਰਾ ਘਰ ਬਣਾਉਣ ਦਾ ਖਰਚਾ ਚੁੱਕਣ ਲਈ ਲਈ ਜ਼ਿੰਮੇਵਾਰੀ। ਮਨਪ੍ਰੀਤ ਸਿੰਘ ਇਆਲੀ ਨੇ ਫਿਰੋਜ਼ਪੁਰ ਵਿਖੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਕੀਤਾ ਦੌਰਾ। ਇਆਲੀ ਨੇ ਕਿਹਾ, ਹੜ੍ਹਾਂ ਕਾਰਨ ਪਿੰਡਾਂ ਦੀ ਹਾਲਤ ਬਹੁਤ ਮਾੜੀ, ਇਹਨਾਂ ਮੁਸ਼ਕਲਾਂ ਦਾ ਲੋਕ ਡਟ ਕੇ ਕਰ ਰਹੇ ਨੇ ਸਾਹਮਣਾ। ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਨੇ ਪੰਜਾਬੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕਹੀ ਗੱਲ। ਇਸ ਦੇ ਨਾਲ ਹੀ ਉਹਨਾਂ ਨੇ ਹੜ੍ਹ ਦਾ ਮੁਕਾਬਲਾ ਕਰ ਰਹੇ ਪੰਜਾਬ ਦੇ ਨੌਜਵਾਨਾਂ ਦੀ ਕੀਤੀ ਸ਼ਲਾਘਾ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਹੜ੍ਹਾਂ ਕਾਰਨ ਹਾਲਾਤ ਗੰਭੀਰ ਨੇ। ਅੰਮ੍ਰਿਤਸਰ, ਗੁਰਦਾਸਪੁਰ ਤੇ ਫਿਰੋਜ਼ਪੁਰ ਦੇ ਕਈ ਪਿੰਡਾਂ 'ਚ ਰਾਵੀ ਅਤੇ ਸਤਲੁਜ ਦਾ ਪਾਣੀ ਚੜ੍ਹਿਆ ਹੋਇਆ ਏ। ਅੰਮ੍ਰਿਤਸਰ ਦੇ 140 ਪਿੰਡ ਹੜ੍ਹ ਦੀ ਲਪੇਟ 'ਚ ਨੇ। ਉੱਥੇ ਹੀ ਲੁਧਿਆਣਾ 'ਚ ਸਤਲੁਜ ਨੇ ਸਸਰਾਲੀ ਬੰਨ੍ਹ ਦਾ ਕੁਝ ਹਿੱਸਾ ਤੋੜ ਦਿੱਤਾ ਹੈ, ਜਿਸ ਤੋਂ ਬਾਅਦ ਫੌਜ ਨੇ ਮੋਰਚਾ ਸੰਭਾਲ ਲਿਆ। ਰਾਜ 'ਚ ਮੀਂਹ ਅਤੇ ਹੜ੍ਹ ਨਾਲ ਵਿਗੜੇ ਹਾਲਾਤਾਂ ਤੇ ਸੁਪਰੀਮ ਕੋਰਟ ਨੇ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਨਾਲ ਹੀ 3 ਹਫ਼ਤਿਆਂ 'ਚ ਰਿਪੋਰਟ ਮੰਗੀ ਹੈ। ਉਧਰ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪੰਜਾਬ ਪਹੁੰਚ ਗਏ ਨੇ। ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਨੇ।
पंजाब पर सारे देश को गर्व है। पंजाब भारत का गौरव है। जब भी देश पर संकट आया है, सबसे पहले उस संकट को पंजाब ने अपने सीने पर झेला है। पंजाब के भाई बहन देश की और पीड़ित मानवता की सेवा में सदैव आगे रहे हैं और जितना देश के लिए काम किया, मैं पंजाब की जनता को प्रणाम करता हूं। लेकिन आज पंजाब संकट में है, जल प्रलय की स्थिति है। अभी स्थिति में जाके देखूंगा, लेकिन 1400 गांव जो अब तक जानकारी मिली है, बाढ़ से बुरी तरह प्रभावित हुए हैं, जल प्लावन है, जनजीवन अस्त व्यस्त है, पशुओं का भारी नुकसान हुआ है, फसलें अभी भी डूबी हुई है। संकट की इस घड़ी में केंद्र सरकार पूरी तरह से पंजाब की जनता के साथ है। मुझे प्रधानमंत्री जी ने भेजा है। आज हम स्थिति का जायजा लेंगे, गांव में पहुंचने की कोशिश करेंगे, जनता से संवाद करेंगे, बातचीत करेंगे और उसके बाद जो स्थिति यहाँ पंजाब की है उसके आकलन करने के लिए दो केंद्रीय टीमें भी आज आ गई हैं, जिनमें अलग अलग विभागों के अधिकारी सम्मिलित है। कृषि हो, एग्रीकल्चर, रूरल डेवलपमेंट, सड़कें हो या एनर्जी, ऊर्जा, बिजली, फाइनेंस हो या हमारा जल संसाधन, जल शक्ति, सारे डिपार्टमेंट के अधिकारी है। दोनों टीमें आज से दौरा करना शुरू कर रही है, स्थिति का आकलन करेंगी और उसके बाद भारत सरकार को रिपोर्ट देगी।
ਭਾਖੜਾ ਡੈਮ ਦੇ ਪਾਣੀ ਦਾ ਪੱਧਰ ਅੱਜ 1679.5 ਫੁੱਟ ਤੱਕ ਪਹੁੰਚ ਗਿਆ, ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਹੇਠਾਂ ਸੀ। ਇਸ ਮਗਰੋਂ ਪੌਂਗ ਡੈਮ ਵਰਗੀ ਸਥਿਤੀ ਤੋਂ ਬਚਣ ਲਈ 10,000 ਕਿਊਸਿਕ ਪਾਣੀ ਛੱਡਿਆ ਗਿਆ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ 6 ਤਰੀਕ ਨੂੰ ਫਿਰ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਪਾਣੀ ਦਾ ਪੱਧਰ ਕਾਬੂ 'ਚ ਰੱਖਣ ਲਈ ਇਹ ਕਦਮ ਚੁੱਕਣਾ ਜ਼ਰੂਰੀ ਸੀ। 10,000 ਕਿਊਸਿਕ ਪਾਣੀ ਛੱਡਣ ਦਾ ਮਤਲਬ ਹੈ ਕਿ ਨਦੀ ਦੇ ਵਿੱਚ 6 ਤੋਂ 7 ਇੰਚ ਪਾਣੀ ਵਧੇਗਾ ਤੇ ਜਿੱਥੇ ਨਦੀ ਤੰਗ ਹੈ ਉੱਥੇ ਲਗਭਗ 1 ਫੁੱਟ ਤੱਕ ਪਾਣੀ ਵਧ ਸਕਦਾ ਹੈ। ਹਰਜੋਤ ਬੈਂਸ ਨੇ ਨਦੀ ਕਿਨਾਰੇ ਵਸੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੁਰੱਖਿਅਤ ਥਾਵਾਂ ਤੇ ਚਲੇ ਜਾਣ। ਇਸ ਦੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਬੇਨਤੀ ਕੀਤੀ ਕਿ ਉਹ ਰੇਤ ਦੀਆਂ ਬੋਰੀਆਂ ਭਰ ਕੇ ਰੱਖਣ ਤਾਂ ਜੋ ਨਦੀ ਦੇ ਕਿਨਾਰੇ ਟੁੱਟਣ ਤੋਂ ਬਚਾਏ ਜਾ ਸਕਣ।
ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ, ਹੇਠਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ, 1679.05, ਤੇ ਖਤਰੇ ਦਾ ਨਿਸ਼ਾਨ 1680 ਹੈ, 1 ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ 6 ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਤੇ 10,000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। 75,000 ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ। 10,000 ਕਿਊਸਿਕ, 10,000 ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ 1 ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ 10,000 ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ 1:30 2 ਵਜੇ ਪਹਿਲਾਂ ਪਹਿਲਾਂ 3000 ਕਿਊਸਿਕ, ਉਸ ਤੋਂ ਬਾਅਦ 2:30 ਵਜੇ, ਫਿਰ 3 ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ 3, 3:30 ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਦੇ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ। ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ, ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜ੍ਹਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ। ਬਾਕੀ ਪੰਜਾਬ ਦੇ ਹਾਲਾਤ ਹੈ। ਲਗਾਤਾਰ ਅਧਿਕਾਰੀਆਂ ਨਾਲ ਗੱਲ ਕਰਕੇ, ਐਕਸਪਰਟਸ ਦੇ ਨਾਲ ਗੱਲ ਕਰਕੇ, 6 ਤਰੀਕ ਨੂੰ ਫਿਰ ਭਾਰੀ ਬਰਸਾਤ ਦੇਖੀ, ਉਸ ਨੂੰ ਦੇਖਦੇ ਹੋਏ ਤਾਂ ਕਿ ਡੈਮ ਦਾ ਜਿਹੜਾ ਕੁਸ਼ਨ ਉਹ ਬਣਿਆ ਰਵੇ। ਸਾਰੀ ਸਾਡੀ ਪ੍ਰਸ਼ਾਸਨ ਦੀ ਟੀਮਾਂ ਵੀ ਲੱਗ ਗਈਆਂ ਇਹਨਾਂ ਪਿੰਡਾਂ ਦੇ ਵਿੱਚ, ਅਗਲੇ ਕੁਝ ਘੰਟਿਆਂ 'ਚ ਪਹੁੰਚ ਜਾਣਗੇ। ਰਿਲੀਫ ਕੈਂਪ ਹੈ, ਸਾਰੇ ਅਸੀਂ ਵੀ ਲੱਗੇ ਹਾਂ। ਜਿੱਥੇ ਵੀ ਕਿਤੇ ਲੋੜ ਹੈ, ਮੇਰਾ ਫੋਨ 24 ਘੰਟੇ ਔਨ ਹੈ। ਸਾਰੇ ਸਰਪੰਚ ਸਾਹਿਬਾਨਾਂ ਨਾਲ ਸਿੱਧੀ ਗੱਲ ਹੋ ਰਹੀ ਹੈ, ਮੈਨੂੰ ਦੱਸੋ। ਜੇ ਅਗਰ ਕੋਈ ਪ੍ਰਸ਼ਾਸਨ ਦਾ ਬੰਦਾ, ਕੋਈ ਅਧਿਕਾਰੀ ਨਹੀਂ ਪਹੁੰਚ ਰਿਹਾ, ਮੈਨੂੰ ਦੱਸੋ, ਸਾਡੀ ਟੀਮ ਪਹੁੰਚੂਗੀ, ਅਸੀਂ ਬਰਾਬਰ ਲੱਗੇ ਹੋਏ ਹਾਂ।
ਹੜ੍ਹਾਂ ਕਾਰਨ ਪੰਜਾਬ 'ਚ ਭਾਰੀ ਤਬਾਹੀ ਹੋਈ ਹੈ। ਡੈਮਾਂ ਤੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਅਤੇ ਬਾਰਿਸ਼ ਕਾਰਨ ਹਾਲਾਤ ਬੇਹੱਦ ਖਰਾਬ ਨੇ। ਇਸ ਨਾਲ ਜਿੱਥੇ ਲੱਖਾਂ ਏਕੜ ਫਸਲ ਬਰਬਾਦ ਹੋਈ ਹੈ, ਉੱਥੇ ਹੀ ਕਈ ਗਰੀਬ ਪਰਿਵਾਰਾਂ ਦੇ ਘਰ ਢਹਿ ਗਏ ਨੇ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਪਠਾਨਕੋਟ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੌਰਾਨ ਇੱਕ ਮਜ਼ਦੂਰ ਪਰਿਵਾਰ ਨੂੰ ਮਾਲੀ ਮਦਦ ਦੇਣ ਦਾ ਐਲਾਨ ਕੀਤਾ। ਇਹਨਾਂ ਮਜ਼ਦੂਰ ਭਰਾਵਾਂ ਦੇ ਘਰਾਂ ਦੀਆਂ ਕੰਧਾਂ ਬਾਰਿਸ਼ ਦੇ ਹੜ੍ਹ ਕਾਰਨ ਡਿੱਗ ਗਈਆਂ ਸਨ। ਇਸ ਦੇ ਨਾਲ ਹੀ ਕਟਾਰੂਚੱਕ ਨੇ ਦੁਬਾਰਾ ਘਰ ਬਣਾਉਣ ਲਈ ਸੀਮੈਂਟ, ਬਜਰੀ ਤੇ ਹੋਰ ਸਮਾਨ ਦਾ ਖਰਚਾ ਚੁੱਕਣ ਦੀ ਜ਼ਿੰਮੇਵਾਰੀ ਵੀ ਆਪਣੇ ਸਿਰ ਲਈ ਹੈ।
ਵਿਧਾਨ ਸਭਾ ਦਾ ਪਿੰਡ ਸਹੋੜਾ ਕਲਾਂ, ਜਿੱਥੇ ਦੋ ਭਰਾ ਨੇ ਲਵਲੀ ਤੇ ਗੋਲਡੀ, ਮਜ਼ਦੂਰੀ ਕਰਦੇ ਆ ਔਰ ਤੁਸੀਂ ਦੇਖਿਆ ਵੀ ਇਹਨਾਂ ਦਾ ਘਰ ਭਾਰੀ ਬਰਸਾਤ ਦੇ ਪਾਣੀ ਜਮ੍ਹਾਂ ਹੋਣ ਕਰਕੇ ਕੰਧਾਂ ਡਿੱਗ ਗਈਆਂ ਨੇ ਤੇ ਲੈਂਟਰ ਉੱਤੇ ਖੜ੍ਹਾ ਔਰ ਪਿੰਡ ਵਾਸੀਆਂ ਨੇ ਇਹਨਾਂ ਨੂੰ ਇੱਥੋਂ ਰੈਸਕਿਊ ਕਰਕੇ ਕਿਤੇ ਵੱਖਰੀ ਥਾਂ ਤੇ ਰੱਖਿਆ ਪਿੰਡ ਦੇ ਮੰਦਰ ਦੇ ਅੰਦਰ। ਸੋ ਮੈਂ ਅੱਜ ਆਇਆ, ਅੱਜ ਮੈਂ ਇਹਨਾਂ ਦੀ ਮਾਲੀ ਸਹਾਇਤਾ ਦੇ ਰੂਪ ਚ 10-10 ਹਜ਼ਾਰ ਰੁਪਏ ਦੋਵਾਂ ਭਰਾਵਾਂ ਨੂੰ ਦਿੱਤਾ ਤੇ ਨਾਲ ਇਸ ਗੱਲ ਦਾ ਉਹਨੂੰ ਭਰੋਸਾ ਵੀ ਦਵਾਨਾ ਕਿ ਜਦੋਂ ਵੀ ਇਹ ਮੀਂਹ ਹਟਦੇ ਆ, ਇਹਨਾਂ ਦਾ ਜਿਹੜਾ ਮਟੀਰੀਅਲ ਇੱਥੇ ਲੱਗਣਾ, ਰੇਤਾ, ਬਜਰੀ ਜਾਂ ਸੀਮੈਂਟ, ਸਰੀਆ ਜੋ ਵੀ ਹੈ, ਉਹ ਮੇਰੀ ਡਿਊਟੀ ਜੋ ਪਿੰਡ ਵਾਲੇ ਲਾਣਗੇ, ਅਸੀਂ ਉਹ ਵੀ ਕਰਾਂਗੇ। ਕੁਦਰਤ ਦਾ ਕਹਿਰ ਆ, ਸਮੁੱਚੇ ਲੋਕਾਂ ਨੂੰ ਬਾਰਿਸ਼ ਦੇ ਪਾਣੀ ਨੇ ਆਪਣੀ ਚਪੇਟ 'ਚ ਲਿਆ। ਕਿਤੇ ਹੜ੍ਹਾਂ ਕਰਕੇ ਖਰਾਬੀ ਹੋਈ ਹੈ, ਕਿਤੇ ਗਰੀਬ ਲੋਕਾਂ ਦੇ ਘਰ ਜ਼ਿਆਦਾ ਮੀਂਹ ਪੈਣ ਕਰਕੇ ਡੈਮੇਜ ਹੋਇਆ। ਸੋ ਇਹਨਾਂ ਦੀ ਤੰਦਰੁਸਤੀ ਰਵੇ ਤੇ ਸਰਕਾਰ ਔਰ ਮੈਂ ਇਹਨਾਂ ਦੇ ਨਾਲ ਹਾਂ।
ਪੰਜ ਮੈਂਬਰੀ ਕਮੇਟੀ ਵੱਲੋਂ ਬਣਾਏ ਗਏ ਨਵੇਂ ਅਕਾਲੀ ਦਲ ਦੇ ਆਗੂ ਮਨਪ੍ਰੀਤ ਸਿੰਘ ਇਆਲੀ ਨੇ ਅੱਜ ਫਿਰੋਜ਼ਪੁਰ ਦੇ ਪਿੰਡਾਂ ਦਾ ਦੌਰਾ ਕੀਤਾ। ਇਆਲੀ ਨੇ ਕਿਹਾ ਕਿ ਹੜ੍ਹਾਂ ਕਾਰਨ ਇਹਨਾਂ ਪਿੰਡਾਂ ਦੀ ਹਾਲਤ ਬਹੁਤ ਮਾੜੀ ਹੈ। ਇੱਥੇ 6 ਤੋਂ 7 ਫੁੱਟ ਤੱਕ ਪਾਣੀ ਭਰ ਗਿਆ ਹੈ। ਇਹਨਾਂ ਹਾਲਾਤਾਂ 'ਚ ਵੀ ਪਿੰਡਾਂ ਦੇ ਲੋਕ ਡਟੇ ਹੋਏ ਨੇ ਤੇ ਆਪਣੇ ਡੰਗਰਾਂ ਦੀ ਦੇਖਭਾਲ ਕਰ ਰਹੇ ਨੇ।
ਇਆਲੀ ਨੇ ਇਹ ਵੀ ਕਿਹਾ ਕਿ ਇਹਨਾਂ ਲੋਕਾਂ ਨੂੰ ਤੁਰੰਤ ਮਦਦ ਦੀ ਲੋੜ ਹੈ। ਰਾਹਤ ਕੈਂਪਾਂ 'ਚ ਰਸਦ ਦੇ ਕੇ ਇਹਨਾਂ ਲੋਕਾਂ ਤੱਕ ਪਹੁੰਚਾਈ ਜਾ ਸਕਦੀ ਹੈ। ਉਹਨਾਂ ਸਰਕਾਰ, ਸਮਾਜ ਸੇਵੀ ਸੰਸਥਾਵਾਂ ਅਤੇ ਵਿਦੇਸ਼ ਵਸਦੇ ਪੰਜਾਬੀ ਭਾਈਚਾਰੇ ਨੂੰ ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ।
ਸੋ ਅੱਜ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਬੰਡਾਲਾ ਪਿੰਡ ਆ, ਜਿਹੜੀ ਉਹਦੀ ਬਸਤੀ ਰੋੜਾਂ ਵਾਲੀ, ਇਹ ਜਿਹੜਾ ਏਰੀਆ ਜਿੱਥੇ ਪਾਣੀ ਆਇਆ ਹੋਇਆ, ਹੜ੍ਹ ਆਇਆ ਹੋਇਆ, ਤਕਰੀਬਨ 5-5, 6-6 ਫੁੱਟ ਪਾਣੀ ਜਿਹੜਾ ਘਰਾਂ ਦੇ ਆਲੇ ਦੁਆਲੇ ਆ। ਘਰ ਸਾਰੇ ਉੱਚੀ ਜਗ੍ਹਾ ਲੋਕਾਂ ਨੇ ਬਣਾਏ ਹੋਏ ਨੇ। ਸੋ ਪਸ਼ੂ ਵੀ ਘਰਾਂ ਦੇ ਅੰਦਰ ਨੇ ਤੇ ਲੋਕ ਵੀ ਘਰਾਂ 'ਚ ਰਹਿ ਰਹੇ ਨੇ। ਉਹਨਾਂ ਨੂੰ ਸਰਪੰਚ ਸਾਹਿਬ ਵੱਲੋਂ ਜਿਹੜੀ ਸਾਡੀ ਹੜ੍ਹ ਪੀੜਤ ਜਿਹੜੀ ਕਿਸਾਨ ਸੇਵਾ ਸੁਸਾਇਟੀ ਆ, ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਆ ਕਿ ਇਕੱਲੇ ਇਕੱਲੇ ਘਰ ਤੱਕ ਰਾਸ਼ਨ, ਤਰਪਾਲਾਂ ਅਤੇ ਨਾਲ ਹੀ ਜਿਹੜਾ ਪਸ਼ੂਆਂ ਦਾ ਜਿਹੜਾ ਚਾਰਾ ਪਹੁੰਚਾਇਆ ਜਾ ਰਿਹਾ, ਕਿਉਂਕਿ ਇਹ ਨਾ ਤਾਂ ਉਹ ਪਸ਼ੂ ਇੱਥੋਂ ਨਿਕਲ ਸਕਦੇ ਨੇ ਬਾਹਰ, ਇੰਨਾ ਜ਼ਿਆਦਾ ਪਾਣੀ ਆ ਇੱਥੇ, ਬੋਟਾਂ ਦੇ ਵਿੱਚ ਪਸ਼ੂਆਂ ਨੂੰ ਬਾਹਰ ਲਿਜਾਇਆ ਨਹੀਂ ਜਾ ਸਕਦਾ। ਸੋ ਇਹ ਲੋਕ ਮੈਂ ਸਮਝਦਾ ਕਿ ਫਿਰ ਵੀ ਤਕੜੇ ਨੇ ਕਿ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਅੱਜ ਇਹਨਾਂ ਘਰਾਂ 'ਚ ਰਹਿ ਰਹੇ ਨੇ। ਸੋ ਮੇਰੀ ਬੇਨਤੀ ਆ ਸਾਰੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਤੇ ਹੋਰ ਵੀ ਜਿਹੜੇ ਕਾਰੋਬਾਰੀ ਨੇ, ਕਿ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ। ਤੇ ਮਦਦ ਦਾ ਸਹੀ ਤਰੀਕਾ ਕਿ ਤੁਸੀਂ ਜਿਹੜੇ ਕੈਂਪ ਲੱਗੇ ਹੋਏ ਨੇ, ਉਹਨਾਂ ਕੈਂਪਾਂ ਤੱਕ ਪਹੁੰਚ ਕਰੋ, ਉਹਨਾਂ ਨੂੰ ਪੁੱਛੋ ਵੀ ਕੀ ਚਾਹੀਦਾ, ਉਹ ਹਿਸਾਬ ਦੇ ਨਾਲ ਇਹਨਾਂ ਤੱਕ ਜੋ ਵੀ ਸਮੱਗਰੀ ਚਾਹੀਦੀ ਆ, ਚਾਹੇ ਖਾਣ ਪੀਣ ਦੀ ਚਾਹੀਦੀ ਆ, ਰਾਸ਼ਨ ਚਾਹੀਦਾ ਵਾ, ਕਿਤੇ ਦੁੱਧ ਦੀ ਲੋੜ ਹੈਗੀ ਆ, ਸੁੱਕੇ ਦੁੱਧ ਦੀ ਲੋੜ ਹੈਗੀ ਆ, ਜਾਂ ਤਰਪਾਲਾਂ ਚਾਹੀਦੀਆਂ ਨੇ, ਪਸ਼ੂਆਂ ਨੂੰ ਚਾਰਾ ਚਾਹੀਦਾ। ਅੱਜ ਇਹ ਲੋੜਾਂ, ਆਉਣ ਵਾਲੇ ਸਮੇਂ 'ਚ ਹੋਰ ਲੋੜਾਂ ਹੋਣਗੀਆਂ। ਸੋ ਇਹ ਲੋਕ ਵਾਕਈ ਮੈਂ ਸਮਝਦਾ ਕਿ ਇਹ ਇਸ ਹਾਲਾਤਾਂ ਦੇ ਨਾਲ ਪਹਿਲਾਂ ਤੋਂ ਵੀ ਲੜਦੇ ਰਹੇ ਨੇ। ਸੋ ਕਈ ਵਾਰ ਇਹਨਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਪਰ ਮੁਆਵਜ਼ੇ ਨਹੀਂ ਮਿਲੇ ਹਜੇ ਤੱਕ। ਸੋ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਇਹਨਾਂ ਦੇ ਬਣਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਿੱਤਾ ਜਾਵੇ, ਕਿ ਜੋ ਦੋ ਤਿੰਨ ਵਾਰ ਪਿਛਲੇ 5 ਸਾਲਾਂ 'ਚ ਇਹਨਾਂ ਦੀ ਫਸਲ ਆ ਜਿਹੜੀ ਖਰਾਬ ਹੋ ਚੁੱਕੀ ਆ, ਪਰ ਫਿਰ ਵੀ ਇਹ ਲੋਕ ਦੇਖੋ ਅੱਜ ਤੱਕ ਆਪਦੇ ਘਰ ਛੱਡ ਕੇ ਨਹੀਂ ਗਏ। ਤਕੜੇ ਹੋ ਕੇ ਇੱਥੇ ਲੇਡੀਜ਼ ਵੀ ਰਹਿ ਰਹੀਆਂ, ਬੱਚੇ ਵੀ ਰਹਿ ਰਹੇ, ਬੀਬੀਆਂ ਵੀ ਰਹਿ ਰਹੀਆਂ ਨੇ ਤੇ ਨੌਜਵਾਨ ਬਜ਼ੁਰਗ ਜਿਹੜੇ ਰਹਿ ਰਹੇ ਨੇ ਤੇ ਪੂਰੇ ਸਿਦਕੀ ਨੇ ਤੇ ਜਿਹੜੇ ਪਰਵਾਹ ਨਹੀਂ ਕਰਦੇ ਇਹਨਾਂ ਹਾਲਾਤਾਂ ਦੇ ਵਿੱਚ ਵੀ। ਤੇ ਮੈਂ ਜਿਹੜੇ ਅਸੀਂ ਘਰ ਗਏ ਆ ਤੇ ਹਰ ਘਰ ਦੇ ਵਿੱਚ ਦੇਖਿਆ ਕਿ ਬਜ਼ੁਰਗ ਪਰਿਵਾਰ, ਮਾਤਾਵਾਂ, ਭੈਣਾਂ ਸਾਰੀਆਂ ਚੜ੍ਹਦੀ ਕਲਾ 'ਚ ਨੇ। ਸੋ ਪਰ ਉਹਨਾਂ ਨੂੰ ਇਹ ਆ ਵੀ ਸਰਪੰਚ ਸਾਹਿਬ ਨੇ ਜਿਹੜੇ ਪਿੰਡ ਦੇ, ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਸਿੰਘ ਜੀ, ਜਿਹੜੇ ਇਕੱਲੇ ਇਕੱਲੇ ਘਰ ਤੱਕ ਇਹਨਾਂ ਨੇ ਦੇਖੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਮੇਰਾ ਖਿਆਲ ਆ ਕੋਈ ਵੀ ਇਹੋ ਜਿਹਾ ਘਰ ਨਹੀਂ ਹੋਣਾ ਜਿੱਥੇ ਜਿਹੜਾ ਇਹ ਕਹੇ ਵੀ ਸਾਨੂੰ ਫਲਾਨੀ ਚੀਜ਼ ਨਹੀਂ ਪਹੁੰਚੀ। ਸੰਸਥਾਵਾਂ ਭੇਜ ਰਹੀਆਂ ਨੇ ਤੇ ਅੱਗੇ ਇਹ ਘਰ ਘਰ ਤੱਕ ਪਹੁੰਚ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਜੋ ਵੀ ਕੁਝ ਚਾਹੀਦਾ ਇਹ ਪਹੁੰਚਾ ਰਹੇ ਨੇ। ਹੁਣ ਆਹ ਦੇਖੋ ਹਾਲਾਤ ਘਰ ਦੇ ਕਿ ਇੱਥੇ 5-5 ਫੁੱਟ ਪਾਣੀ ਆਲੇ ਦੁਆਲੇ, ਸੋ ਫਿਰ ਵੀ ਲੋਕ ਇੱਥੇ ਆਪਦਾ ਘਰ ਛੱਡ ਕੇ ਨਹੀਂ ਗਏ ਲੋਕ। ਉਹ ਪਸ਼ੂ ਵੀ ਉਧਰ ਅੰਦਰ ਬੰਨ੍ਹੇ ਹੋਏ ਨੇ ਤੇ ਇਹਨਾਂ ਨੂੰ ਕੋਈ ਪਰਵਾਹ ਨਹੀਂ। ਇਹਨਾਂ ਹਾਲਾਤਾਂ ਦੇ ਵਿੱਚ ਵੀ ਇਹ ਆਪਦੇ ਘਰਾਂ ਨੂੰ ਛੱਡ ਕੇ ਨਹੀਂ ਗਏ ਤੇ ਇੱਥੇ ਰਹਿ ਰਹੇ ਨੇ ਤੇ ਇੱਥੋਂ ਨਾ ਇੱਥੋਂ ਪਸ਼ੂ ਕੱਢੇ ਜਾ ਸਕਦੇ ਨੇ। ਸੋ ਇਹੋ ਜਿਹੇ ਹਾਲਾਤ ਨੇ ਤੇ ਲੋਕ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਸਾਰੇ। ਤੇ ਮੈਂ ਫਿਰ ਬੇਨਤੀ ਕਰਦਾ ਵੀ ਸਰਕਾਰਾਂ ਨੂੰ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ, ਇਹਨਾਂ ਦੇ ਬਣਦੇ ਮੁਆਵਜ਼ੇ, ਜਿਹੜੇ ਫਸਲਾਂ ਦੇ ਨੁਕਸਾਨ ਹੋਏ ਨੇ, ਘਰਾਂ ਦੇ ਕਈ ਘਰ ਢਹਿ ਰਹੇ ਨੇ, ਸੋ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਮਦਦ ਕੀਤੀ ਜਾਵੇ। ਸੋ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਹੜ੍ਹ ਪੀੜਤ ਸੁਸਾਇਟੀਆਂ ਨੇ, ਜਿਹੜੀਆਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਬਾਂਹ ਫੜ ਰਹੀਆਂ ਨੇ, ਸੋ ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ, ਸਾਰੀ ਟੀਮ ਦਾ ਉਹਨਾਂ ਦਾ।
ਪੰਜਾਬ 'ਚ ਹੜ੍ਹਾਂ ਦੇ ਹਾਲਾਤ ਨੂੰ ਦੇਖਦੇ ਹੋਏ ਮੁੱਖ ਮੰਤਰੀ Bhagwant Mann ਨੇ ਹਰ ਪਿੰਡ 'ਚ ਗਜ਼ਟਿਡ ਅਧਿਕਾਰੀ ਨਿਯੁਕਤ ਕੀਤਾ ਹੈ। ਇਸ ਦੀ ਜਾਣਕਾਰੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਦਿੱਤੀ। ਉਹਨਾਂ ਦੱਸਿਆ ਕਿ ਇਹ ਅਧਿਕਾਰੀ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਸਿੱਧਾ ਸੰਪਰਕ ਕਰਨਗੇ, ਇਸ ਨਾਲ ਸਮੱਸਿਆ ਦਾ ਛੇਤੀ ਹੱਲ ਹੋਵੇਗਾ। ਇਸ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਦੀ ਸਿਹਤ ਵਿਗੜ ਗਈ ਸੀ। ਅੱਜ ਉਹ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਵਾਲੇ ਸਨ। ਉਧਰ ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਨੇ ਪੰਜਾਬੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਗੱਲ ਕਹੀ ਹੈ। ਇਸ ਦੇ ਨਾਲ ਹੀ ਉਹਨਾਂ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੌਜਵਾਨਾਂ ਦੀ ਸ਼ਲਾਘਾ ਵੀ ਕੀਤੀ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल एनजीओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। पंजाब पे हमेशा मुसीबत आई है। ऐसा होता है ना कि कोई चीज़ जो बहुत प्यारी होती है, उस पर हमेशा उसको नज़र लग जाती है। तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस मुसीबत से बाहर आ जाएं और एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार, सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਪਟਿਆਲਾ ਦੇ ਸਨੌਰ 'ਚ ਘੱਗਰ ਨਦੀ ਦਾ ਪਾਣੀ ਖਤਰੇ ਦਾ ਕਾਰਨ ਬਣ ਗਿਆ। ਸਰਾਲਾ ਪਿੰਡ ਨੇੜੇ ਨਰਵਾਣਾ ਬ੍ਰਾਂਚ ਦੀ ਪਟੜੀ 'ਚ ਵੱਡੀ ਦਰਾਰ ਪੈ ਗਈ। ਇਸ ਦਰਾਰ ਕਾਰਨ ਘੱਗਰ ਦਾ ਪਾਣੀ ਤੇਜ਼ੀ ਨਾਲ ਨਹਿਰ 'ਚ ਦਾਖਲ ਹੋ ਰਿਹਾ ਹੈ। ਲਗਾਤਾਰ ਵਧ ਰਹੀ ਇਹ ਦਰਾਰ ਪਿੰਡ ਤੇ ਆਸ-ਪਾਸ ਦੇ ਇਲਾਕਿਆਂ ਲਈ ਖਤਰੇ ਦਾ ਸੰਕੇਤ ਦੇ ਰਹੀ ਹੈ। ਸਥਾਨਕ ਪ੍ਰਸ਼ਾਸਨ ਹਾਲਾਤ ਤੇ ਨਜ਼ਰ ਰੱਖ ਰਿਹਾ ਹੈ। ਉਧਰ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ। ਉਹਨਾਂ ਪ੍ਰਸ਼ਾਸਨ ਨੂੰ ਰਾਹਤ ਅਤੇ ਬਚਾਅ ਕਾਰਜ ਤੇਜ਼ ਕਰਨ ਦੇ ਨਿਰਦੇਸ਼ ਦਿੱਤੇ ਨੇ।
ਜਿਹੜਾ ਜਿੰਨੇ ਜਿੰਨੇ ਵੀਕ ਪੁਆਇੰਟ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਕਰ ਰਹੇ ਹਾਂ ਜੀ, ਕਵਰ ਅਪ ਕਰ ਰਹੇ ਹਾਂ। ਇੱਕ ਇਹ ਪੁਆਇੰਟ ਜਿਹੜਾ ਵਲਨਰੇਬਲ ਸੀਗਾ, ਇਹਨੂੰ ਅਸੀਂ ਸਾਰੇ ਨੂੰ ਜਿਹੜਾ ਹੈਗਾ ਇਹਨੂੰ ਸਟਰੈਂਥਨ ਕਰਕੇ ਹੁਣ ਜਿਹੜੀਆਂ 20,000 ਬੋਰੀਆਂ ਵੀ ਇੱਥੇ ਭਰ ਕੇ ਰੱਖ ਰਹੇ ਹਾਂ। ਵੈਸੇ ਵਾਹਿਗੁਰੂ ਦੀ ਕਿਰਪਾ ਹੈਗੀ ਆ ਪਟਿਆਲੇ ਤੇ ਅਜੇ ਤੱਕ ਆਪਾਂ ਨੂੰ ਲੋੜ ਨਹੀਂ ਪਈ ਔਰ ਉਮੀਦ ਹੈ ਕਿ ਨਹੀਂ ਪਏਗੀ। ਪਰ ਹੁਣ ਜਿਹੜੀ ਹੈਗੀ ਆ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਚੁਸਤ ਦਰੁਸਤ ਹੋਇਆ, ਜਿਹੜੇ ਬਾਕੀ ਦੇ ਅੱਗੇ ਵੀ ਜਿੰਨੇ ਵੀ ਵੀਕ ਪੁਆਇੰਟ ਆ, ਸਾਰੇ ਕਵਰ ਕਰ ਰਹੇ ਆ।
ਇੱਥੋਂ I want ਜੀ ਕਿ ਸਾਰਾ ਜਿਹੜਾ ਹੈਗਾ, ਜਿੰਨਾ ਤੁਹਾਡਾ ਹੈਗਾ ਨਾ ਸਾਰਾ, ਜਿਵੇਂ ਆਹ ਵੀ ਇਨਕਰੋਚਮੈਂਟ ਲੱਗਦੀ ਹੈ ਮੈਨੂੰ, ਇਹ ਸਾਰੀ ਕਲੀਅਰ ਕਰਾ ਲਓ, ਇਹ ਸਾਰੀ ਕਲੀਅਰ ਕਰਾ ਲਓ। ਜਿਵੇਂ ਇੱਥੋਂ ਨਾ ਗੱਡੀਆਂ ਇੱਦਾਂ ਘੁੰਮਣੀਆਂ ਚਾਹੀਦੀਆਂ ਇੱਦਾਂ। ਇੱਥੋਂ ਜਾ ਕੇ ਉਹ ਜਿੱਥੇ ਤੁਹਾਡੀ ਬੜੀ ਨਦੀ ਹੈ, ਉੱਥੇ ਜਿੱਥੇ ਤੁਹਾਡੀ ਜਿੰਨੀ ਜਗ੍ਹਾ ਹੈਗੀ ਉਹਨੂੰ ਸਟੋਰ ਕਰ ਲਓ ਪਾਣੀ। ਦੇਖੋ, ultimately I want this lane serviceable ਸਾਰੀ ਸਿਰੇ ਤੋਂ ਸਿਰੇ ਤੱਕ, ਜਿਹੜਾ ਆਪਣਾ ਦੂਜਾ ਬਾਈਪਾਸ ਹੈ ਜੀ, ਉੱਥੇ ਤੱਕ। ਇੱਥੇ ਵੱਲੋਂ ਤੁਹਾਡੇ ਕੋਲ ਪੂਰੀ, ਚਾਹੇ ਆਪਾਂ ਇੱਕ ਵਾਕਿੰਗ ਟਰੈਕ ਰੱਖੀਏ, ਕੁਛ ਰੱਖੀਏ, ਚਾਹੇ ਗੱਡੀਆਂ ਨਾ ਚਲਾਈਏ ਇਹਦੇ ਤੇ, ਬਟ ਜੇ ਇਨ ਕੇਸ ਆਪਣੀ ਐਮਰਜੈਂਸੀ ਆਪਣੀ JCB ਜਾਂ ਦੂਜੀ ਮਸ਼ੀਨਾਂ ਤੇ ਚੱਲਣੀਆਂ ਚਾਹੀਦੀਆਂ, ਤਾਂ ਕਿ ਆਪਣੀ ਮਸ਼ੀਨ ਪਹੁੰਚ ਜਾਏ। ਜੇ ਕਿਤੇ ਬਰੀਚ ਹੋਈ ਜਾਵੇ ਤਾਂ ਫਿਰ ਉਹਦੇ ਤਾਂ ਆਪਣੇ ਤੁਹਾਡੇ ਉਹ ਟਰੈਕਟਰ ਜਾਣਗੇ ਤਾਂ ਹੀ ਹੋਊਗਾ ਨਾ, ਅਦਰਵਾਈਜ਼ ਕਿੱਥੋਂ ਗੱਲ ਬਣੇਗੀ ਤੁਹਾਡੀ? ਗੱਲ ਕਿਵੇਂ ਲੈ ਕੇ ਜਾਓਗੇ? ਇਹ ਉਹ ਜਗ੍ਹਾ ਹੈਗੀ ਹੈ ਜਿੱਥੇ ਜੀ 2023 ਦੇ ਵਿੱਚ ਜਿਹੜਾ ਸਾਰਾ ਪਾਣੀ ਗਿਆ ਸੀ, ਜਿਹਦੇ ਨਾਲ ਸਾਰੇ ਅਰਬਨ ਅਸਟੇਟ ਦੇ ਵਿੱਚ ਔਰ ਬਾਕੀ ਜਿਹੜਾ ਇਹਦੇ ਨਾਲ ਲੱਗਦਾ ਸਾਰਾ ਯੂਨੀਵਰਸਿਟੀ ਦੇ ਏਰੀਆ ਦੇ ਵਿੱਚ ਇੱਥੋਂ ਹੜ੍ਹ ਸ਼ੁਰੂ ਹੋਏ ਸੀਗੇ। ਇਹਨੂੰ ਸਟਰੈਂਥਨ ਕਰਤਾ ਗਿਆ ਔਰ ਥੈਲੇ ਭਰ ਕੇ ਵੀ ਰੱਖਤੇ ਗਏ ਔਰ ਬੈਕਅਪ ਵੀ ਸਾਡੇ ਕੋਲ ਸਾਰੇ ਤਿਆਰ ਹੈ। ਔਰ ਪਾਣੀ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਸਿਰਫ 3-4 ਫੁੱਟ ਪਾਣੀ ਹੈ, ਤੋਂ ਜ਼ਿਆਦਾ ਪਾਣੀ ਨਹੀਂ ਹੈ। ਔਰ ਮੈਂ ਲਗਾਤਾਰ ਜਿਹੜੇ ਸਾਡੇ ਡਿਪਟੀ ਕਮਿਸ਼ਨਰ ਹੈ, ਚਾਹੇ ਉਹ ਫਤਿਹਗੜ੍ਹ ਸਾਹਿਬ ਦੇ ਆ, ਮੋਹਾਲੀ ਦੇ ਆ, ਔਰ ਜਿਹੜੇ ਈਵਨ ਚੰਡੀਗੜ੍ਹ ਦੀ ਅਥਾਰਟੀਜ਼ ਆ, ਮੈਂ ਉਹਨਾਂ ਦੇ ਨਾਲ ਟੱਚ ਆ। ਦਿਨ ਦੇ ਵਿੱਚ ਮੈਂ ਚਾਰ ਚਾਰ ਵਾਰ ਰਿਵਿਊ ਕਰਦਾ। ਕਿਸੇ ਕਿਸਮ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਜੀ, ਅਸੀਂ ਪੂਰੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਔਰ ਮੈਂ ਕੰਟੀਨਿਊਸਲੀ ਦਿਨ 'ਚ ਚਾਰ ਚਾਰ ਵਾਰੀ ਜਿਹੜੀ ਹੈਗੀ ਆ ਸਾਰੀ ਰਿਪੋਰਟ ਲੈ ਰਿਹਾ ਸਾਰਿਆਂ ਕੋਲੋਂ। ਸੋ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਅਫਵਾਹਾਂ ਤੇ ਯਕੀਨ ਨਹੀਂ ਕਰਨਾ, ਸਾਰਿਆਂ ਨੂੰ ਬੇਨਤੀ ਹੈ ਜੀ। ਇਹਦੇ ਨਾਲ ਇੱਥੇ ਤੁਹਾਡੇ ਬਹੁਤ ਵੱਡਾ ਲੇਕ ਬਣੇਗਾ, ਤਾਂ ਕਿ ਜੇ ਪਾਣੀ ਆਵੇ ਵੀ ਤਾਂ ਉਹਦੇ ਵਿੱਚ ਜਾਏਗਾ, ਜਿਹਦੇ 'ਚ ਪਾਣੀ ਸਟੋਰ ਹੋ ਜਾਏ। ਔਰ ਇਹ ਜਿਹੜਾ ਇਹ ਸਾਰਾ ਹੈਗਾ, ਇੱਥੇ ਵਾਕਿੰਗ ਟਰੈਕ ਬਣੇਗਾ ਤੁਹਾਡੇ ਸਾਰੇ ਲੋਕਾਂ ਵਾਸਤੇ ਵਧੀਆ, ਇਹਨੂੰ ਤਾਂ ਕਿ ਮੇਨਟੇਨ ਹੋਵੇ, ਇਹ ਬਹੁਤ ਵਧੀਆ ਕਿਸਮ ਦਾ ਪਾਰਕ ਬਣਾਵਾਂਗੇ।
ਕਾਂਗਰਸ ਦੇ ਸੀਨੀਅਰ ਆਗੂ ਤੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਅੱਜ ਮਾਨ ਸਰਕਾਰ ਖਿਲਾਫ ਨਡਾਲਾ ਵਿਖੇ ਲਗਾਏ ਗਏ ਧਰਨੇ 'ਚ ਸ਼ਿਰਕਤ ਕੀਤੀ। ਖਹਿਰਾ ਨੇ ਕਿਹਾ ਕਿ ਮਾਨ ਸਰਕਾਰ ਨੇ ਭੁਲੱਥ ਦੇ ਆਪਣੇ ਹਲਕਾ ਇੰਚਾਰਜ ਰਾਹੀਂ ਨਡਾਲਾ ਵਿਖੇ ਪੁਲਿਸ ਦੁਆਰਾ ਗੋਦਾਮ ਨੂੰ ਸੀਲ ਕਰਕੇ ਇੱਕ ਵੱਡੀ ਗਲਤੀ ਕੀਤੀ ਹੈ। ਇਸ ਗੋਦਾਮ ਦੀ ਵਰਤੋਂ ਕਿਸਾਨ ਯੂਨੀਅਨਾਂ ਦੀ 20 ਮੈਂਬਰੀ ਕਮੇਟੀ ਵੱਲੋਂ ਧੂਸੀ ਬੰਨ੍ਹ ਦੀ ਮੁਰੰਮਤ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਲਈ ਕੀਤੀ ਜਾ ਰਹੀ ਸੀ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਆਪ ਦੀ ਸਰਕਾਰ ਬਣਾਉਣ ਦਾ ਖਾਮਿਆਜ਼ਾ ਭੁਗਤ ਰਹੇ ਨੇ। ਇਹ ਫਰਜ਼ੀ ਇਨਕਲਾਬੀ ਸਿਰਫ ਪੰਜਾਬ ਦੀ ਲੁੱਟ ਲਈ ਇਕੱਠੇ ਹੋਏ ਨੇ। ਖਹਿਰਾ ਨੇ ਪ੍ਰਸ਼ਾਸਨ ਤੋਂ ਸੀਲ ਕੀਤਾ ਗਿਆ ਗੋਦਾਮ ਤੁਰੰਤ ਖੋਲ੍ਹਣ ਦੀ ਮੰਗ ਕੀਤੀ।
ਇਹ ਪੰਜਾਬ ਦੇ ਲੋਕਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਜ਼ਿੰਦਗੀ 'ਚ, ਜਿਨ੍ਹਾਂ ਨੇ ਇੱਕ ਬੇਵਕੂਫ ਬੰਦੇ ਨੂੰ, ਇੱਕ ਮੂਰਖ ਬੰਦੇ ਨੂੰ, ਇੱਕ ਹੈਂਕੜਬਾਜ਼ ਨੂੰ, ਇੱਕ ਕਮੇਡੀਅਨ ਨੂੰ ਪੰਜਾਬ ਦੀ ਸੱਤਾ ਦੇ ਉੱਤੇ ਬਿਠਾ ਦਿੱਤਾ ਤੇ ਉਹਦਾ ਖਮਿਆਜ਼ਾ ਤਾਂ ਆਪਾਂ ਭੁਗਤਣਾ ਹੀ ਸੀਗਾ। ਮੈਂ 2022 ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਲੋਕਾਂ ਨੂੰ ਲਲਕਾਰਿਆ। ਉਹ ਮੈਂ ਕਿਹਾ, ਮੈਂ ਕੇਜਰੀਵਾਲ ਤੇ ਆ ਪਖੰਡੀ ਬੰਦੇ ਜਿਹੜੇ ਫਰਜ਼ੀ ਇਨਕਲਾਬੀ ਨੇ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਵਾਂ।
ਇਹ ਕਾਮਰੇਡ ਵੀ ਨਹੀਂਗੇ, ਨਕਲੀ ਕਾਮਰੇਡ ਆ, ਇਹਨਾਂ ਤੋਂ ਬਚ ਜਿਓ। ਲੇਕਿਨ ਚਲੋ, ਕਈ ਵਾਰ ਆਪਣੇ ਇਲਾਕੇ ਦੇ ਜ਼ਿਲ੍ਹਾ ਕਪੂਰਥਲਾ ਤੇ ਮਾਝੇ ਵਾਲਿਆਂ ਨੇ ਬੜਾ, ਦੁਆਬੇ ਵਾਲਿਆਂ ਨੇ ਕਾਫੀ ਹੱਦ ਤੱਕ ਸਾਥ ਦਿੱਤਾ, ਲੇਕਿਨ ਮਾਲਵੇ ਵਿੱਚੋਂ ਲੋਕਾਂ ਦੇ ਐਵੇਂ ਲੱਗਦਾ ਸੀਗਾ ਕਿ ਪਤਾ ਨਹੀਂ ਅਸੀਂ ਰੱਬ ਥੱਲੇ ਲਾਹ ਲਿਆਂਦਾ ਕੇਜਰੀਵਾਲ। ਤੇ ਮੈਂ ਤਾਂ ਅੱਛੀ ਤਰ੍ਹਾਂ ਜਾਣਦਾ ਕਿ ਅੰਦਰੋਂ ਇਹਨਾਂ ਦੀ ਮਾਨਸਿਕਤਾ ਕੀ ਹੈ। ਤਾਂ ਮੇਰੇ ਵੀਰੋ, ਅੱਜ ਉਹਦਾ ਖਮਿਆਜ਼ਾ ਆਪਾਂ ਭੁਗਤ ਰਹੇ ਹਾਂ। ਕੱਲ ਰਾਤ ਜਿਹੜੀ ਹਰਕਤ ਕੀਤੀ, ਜਿਵੇਂ ਤੁਹਾਨੂੰ ਸਾਰੇ ਬੁਲਾਰਿਆਂ ਨੇ ਦੱਸਿਆ, ਮੇਰੇ ਛੋਟੇ ਵੀਰ ਨਿਰਮਲ ਨੇ, ਨਿਸ਼ਾਨ ਸਿੰਘ ਜੀ ਨੇ, ਅਵਤਾਰ ਵਾਲੀਆ ਜੀ ਨੇ, ਰਿਸ਼ਪਾਲ ਸਿੰਘ ਜੀ ਨੇ, ਸਰਬਜੀਤ ਸੋਨੂ ਨੇ ਅਤੇ ਹੋਰ ਬਲਵਿੰਦਰ ਸਿੰਘ ਬਾਗੜੀਆਂ ਨੇ ਤੇ ਹੋਰ ਬੁਲਾਰਿਆਂ ਨੇ, ਇਹਦੇ ਨਾਲੋਂ ਘਟੀਆ ਚਿੰਦੀ ਚੋਰਾਂ ਵਾਲੀ ਹਰਕਤ ਹੋ ਸਕਦੀ? ਚਿੰਦੀ ਚੋਰ ਵੀ ਨਹੀਂ ਕਰਦੇ ਇਦਾਂ ਦੇ। ਉਹ ਵੀ ਥੋੜੀ ਜਿਹੀ ਗੈਰਤ ਰੱਖਦੇ ਆ। ਚੋਰ ਜਿਹੜਾ ਹੁੰਦਾ ਨਾ, ਉਹ ਵੀ ਥੋੜਾ ਜਿਹਾ ਮਾੜਾ ਮੋਟਾ ਸ਼ਰਮ ਕਰਦਾ ਕਿ ਯਾਰੋ, ਇੱਕ ਪਾਸੇ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ, ਲੋਕੀ ਤਰਾਹ ਤਰਾਹ ਕਰ ਰਹੇ ਨੇ, ਜਿਹੜਾ ਨੁਕਸਾਨ ਆ ਪੰਜਾਬ ਦਾ ਉਹ ਲਗਭਗ 25,000 ਕਰੋੜ ਦਾ ਹੋਇਆ ਵਾ। 6 ਲੱਖ ਏਕੜ ਤੋਂ ਜ਼ਿਆਦਾ ਫਸਲ 100% ਤਬਾਹ ਹੋ ਗਈ ਆ, 30 ਬੰਦਿਆਂ ਤੋਂ ਵੱਧ ਮੌਤਾਂ ਹੋ ਗਈਆਂ, ਪਤਾ ਨਹੀਂ ਕਿੰਨੇ ਗਰੀਬਾਂ ਦੇ ਘਰ ਢਹਿ ਗਏ ਨੇ ਤੇ ਛੱਤਾਂ ਚੋ ਰਹੀਆਂ ਨੇ, ਤੇ ਕਿੰਨੇ ਬੇਜ਼ੁਬਾਨੇ ਭੁੱਖੇ ਨੇ, ਕਿਉਂਕਿ ਉਹਨਾਂ ਦੇ ਕੋਲ ਪੱਠਾ ਦਿੱਤਾ ਚਾਰਾ ਨਹੀਂ ਪ੍ਰਬੰਧ, ਕਿਉਂਕਿ ਬਾਰਿਸ਼ ਨੇ ਸਾਰਾ ਖਤਮ ਕਰਤਾ। ਇੱਕ ਪਾਸੇ ਤਾਂ ਲੋਕ ਇਹ ਝੱਲ ਰਹੇ ਨੇ, ਪਰ ਸੁਣਿਓ ਗੱਲ, ਝੱਲਦੇ ਵੀ ਕਿੱਦਾਂ ਨੇ? ਖਿੜੇ ਮੱਥੇ ਝੱਲ ਰਹੇ ਨੇ ਪੰਜਾਬ ਦੇ ਬਹਾਦਰ ਲੋਕ। ਤੁਸੀਂ ਕਿਸੇ ਨੂੰ ਜਾ ਕੇ ਡੁੱਬੇ ਹੋਏ ਨੂੰ ਪੁੱਛੋਗੇ ਕਿ ਕੀ ਹਾਲ ਹੈ ਤੇਰਾ, ਉਹ ਕਹੂਗਾ ਜੀ ਚੜ੍ਹਦੀ ਕਲਾ ਚ ਆ ਮੈਂ, ਕਿਉਂਕਿ ਸਾਡੇ ਗੁਰੂ ਸਾਹਿਬ।
ਹਲਕਾ ਪੱਟੀ ਤੋਂ ਕਾਂਗਰਸ ਦੇ ਬਲਾਕ ਪ੍ਰਧਾਨ ਤੇ ਸਰਪੰਚ ਗੁਰਮੇਲ ਸਿੰਘ ਦਾ ਬੀਤੀ ਰਾਤ ਅਣਪਛਾਤੇ ਹਮਲਾਵਰਾਂ ਨੇ ਬੇਰਹਿਮੀ ਨਾਲ ਗੋਲੀ ਮਾਰ ਕੇ ਕਤਲ ਕਰ ਦਿੱਤਾ। ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਅੱਜ ਪੀੜਤ ਪਰਿਵਾਰ ਨਾਲ ਦੁੱਖ ਵੰਡਾਉਣ ਲਈ ਪਹੁੰਚੇ। ਉਹਨਾਂ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਗਾਉਣ ਦਾ ਐਲਾਨ ਕੀਤਾ। Raja Warring ਨੇ ਕਿਹਾ ਕਿ ਇਹ ਕਤਲ ਮਾਨ ਸਰਕਾਰ ਦੇ ਅਧੀਨ ਕਾਨੂੰਨ ਵਿਵਸਥਾ ਦੇ ਪੂਰੀ ਤਰ੍ਹਾਂ ਨਾਲ ਢਹਿ ਢੇਰੀ ਹੋਣ ਦੀ ਨਿਸ਼ਾਨੀ ਹੈ। ਸਰਪੰਚ ਗੁਰਮੇਲ ਸਿੰਘ ਹੜ੍ਹ ਪੀੜਤਾਂ ਦੀ ਮਦਦ 'ਚ ਡਟੇ ਹੋਏ ਸਨ। ਉਹਨਾਂ ਨੂੰ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ ਸਨ। Raja Warring ਨੇ ਮ੍ਰਿਤਕ ਸਰਪੰਚ ਦੇ ਪਰਿਵਾਰ ਲਈ ਵੀ ਸੁਰੱਖਿਆ ਦੀ ਮੰਗ ਕੀਤੀ।
ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਸਾਡੇ ਬਲਾਕ ਪ੍ਰਧਾਨ ਸਾਹਿਬ ਦਾ ਕਤਲ ਕਰ ਦਿੱਤਾ ਗਿਆ ਤਰਨ ਤਾਰਨ ਪੱਟੀ ਹਲਕਾ, ਔਰ ਇੱਕ ਗੈਂਗਸਟਰ ਨੇ ਉਹਦੀ ਜ਼ਿੰਮੇਵਾਰੀ ਲਈ। ਬੰਨ੍ਹ ਤੋਂ ਆਉਂਦਿਆਂ, ਬੰਨ੍ਹ ਤੋਂ ਆ ਰਹੇ ਸਨ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਸਨ। 8 ਗੋਲੀਆਂ ਚਲਾਈਆਂ, 8 ਕਿ 9, ਅੱਠ ਗੋਲੀਆਂ ਚਲਾਈਆਂ ਤੇ 6 ਗੋਲੀਆਂ ਉਹਨਾਂ ਦੇ ਲੱਗੀਆਂ ਟਰੈਕਟਰ ਤੇ ਆਉਣ ਨਾਲ। ਉਮਰ ਹੋਣੀ ਹੈ ਉਹਨਾਂ ਦੀ 65 ਸਾਲ। ਉਹਨਾਂ ਦਾ ਪੁੱਤਰ ਮੇਰੇ ਨਾਲ ਬੈਠਾ ਹੈ, ਬਾਪ ਦਾ ਪੋਸਟਮਾਰਟਮ ਹੋ ਰਿਹਾ ਹੈ ਔਰ ਪੁਲਿਸ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਔਰ ਉਹ ਸੁਬਾਹ ਚਲੇ ਗਏ। ਤੁਹਾਨੂੰ ਯਾਦ ਹੋਣਾ ਸਿੱਧੂ ਮੂਸੇਵਾਲੇ ਦਾ ਮਰਡਰ ਕਿਉਂ ਹੋਇਆ। ਸਿੱਧੂ ਮੂਸੇਵਾਲੇ ਦੀ ਫਾਈਲ 'ਚ ਲਿਖਿਆ ਸੀ ਕਿ ਬਹੁਤ ਹੀ ਗੰਭੀਰ ਇਹਨੂੰ ਥ੍ਰੈਟ ਹੈਗਾ, ਲੇਕਿਨ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਗਨਮੈਨ ਲੈ ਲਏ ਵਾਪਸ। ਜਿੱਦੇ ਗਨਮੈਨ ਲਏ ਤੇ ਉਦੋਂ ਸਿੱਧੂ ਮੂਸੇਵਾਲਾ ਮਾਰਤਾ। ਹੁਣ ਪਿਓ ਮਰਨ ਤੋਂ ਬਾਅਦ ਇਹਨਾਂ ਨੂੰ ਦੋ ਗਨਮੈਨ ਦਿੱਤੇ ਤੇ ਉਹ ਸੁਬਾਹ ਚਲੇ ਗਏ। ਮੈਂ ਐਸਐਸਪੀ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਉਹਨਾਂ ਨੂੰ ਬਰੀਫਿੰਗ ਨਹੀਂ ਸੀ। ਅਸੀਂ ਇੱਥੇ ਬੈਠੇ ਹਾਂ, ਪਰਿਵਾਰ ਨੂੰ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਹੋ? ਪਰਿਵਾਰ ਨੇ ਕਿਹਾ ਕਿ ਸਾਡੀ ਲੜਾਈ ਲੜੋ, ਕਿਉਂਕਿ ਅੱਜ ਕੱਲ ਸਮਾਂ ਤਾਂ ਕਿਸੇ ਕੋਲੇ ਨਹੀਂ ਹੈ। ਸੋ ਪਰਿਵਾਰ ਦੀ ਡਿਮਾਂਡ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਪੁਲਿਸ ਵਾਲੇ ਕਹਿੰਦੇ ਅਸੀਂ ਦੇ ਦਿੰਨੇ ਹਾਂ, ਕੱਲ੍ਹ ਨੂੰ ਵਾਪਸ ਬੁਲਾ ਲੈਣਗੇ। ਐਵੇਂ ਮੋਗੇ ਸਾਡਾ ਬਲਾਕ ਦਾ ਪ੍ਰਧਾਨ ਬਣਾ ਮਾਰਤਾ ਸੀਗਾ। ਨਾਮ ਕੀ ਸੀਗਾ ਮੋਗੇ ਦਾ ਮੌਜੂਦਾ, ਮੈਂ ਯਾਦ ਹੋਣਾ, ਧਰਨਾ ਲਾਇਆ ਸੀ। ਉਹਦੀ ਘਰ ਵਾਲੀ ਲਾਇਸੈਂਸ ਬਣਾਉਣ ਵਾਸਤੇ 3 ਸਾਲਾਂ ਦੀ ਧੱਕੇ ਖਾ ਰਹੀ ਹੈ। ਮੈਂ ਸਿਫਾਰਿਸ਼ ਕਰ ਰਿਹਾ ਤਦ ਵੀ ਨਹੀਂ ਬਣ ਰਿਹਾ। ਸਾਡੀ ਡਿਮਾਂਡ ਹੈ ਪਰਿਵਾਰ ਨੂੰ ਸਿਕਿਉਰਿਟੀ ਦੇਣ ਇਮੀਡੀਏਟਲੀ, ਪਰਿਵਾਰ ਵਾਲਿਆਂ ਦੇ ਜਿਹੜੇ ਦੋ ਤਿੰਨ ਲੋਕ ਬੰਦੇ ਆ ਉਹਨਾਂ ਦੇ ਲਾਇਸੈਂਸ ਬਣਾ ਦੇਣ ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ, ਉਹਨਾਂ ਦੇ ਭਾਈ ਬੰਧੂਆਂ ਨੂੰ, ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਹੈ, ਜਿਨ੍ਹਾਂ ਨੇ ਮਰਵਾਇਆ। ਤਾਂ ਅਸੀਂ ਸਰਪੰਚ ਸਾਹਿਬ ਦਾ ਤੇ ਸਾਡੇ ਬਲਾਕ ਪ੍ਰਧਾਨ ਦਾ ਅੰਤਿਮ ਸੰਸਕਾਰ ਕਰਦੇ ਹਾਂ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਪੰਜਾਬ 'ਚ ਹੜ੍ਹਾਂ ਕਾਰਨ ਹਾਲਾਤ ਗੰਭੀਰ, ਨੁਕਸਾਨ ਦਾ ਜਾਇਜ਼ਾ ਲੈਣ ਲਈ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਪਹੁੰਚੇ ਪੰਜਾਬ। ਭਾਖੜਾ ਡੈਮ 'ਚੋਂ ਅੱਜ ਫਿਰ ਛੱਡਿਆ ਗਿਆ 10,000 ਕਿਊਸਿਕ ਪਾਣੀ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਨਦੀ ਕਿਨਾਰੇ ਵਸੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਕੀਤੀ ਅਪੀਲ। ਲਾਲਚੰਦ ਕਟਾਰੂਚੱਕ ਨੇ ਇੱਕ ਮਜ਼ਦੂਰ ਪਰਿਵਾਰ ਨੂੰ ਮਾਲੀ ਮਦਦ ਦੇਣ ਦਾ ਕੀਤਾ ਐਲਾਨ। ਇਸ ਪਰਿਵਾਰ ਦੇ ਘਰ ਦੀਆਂ ਹੜ੍ਹ ਕਾਰਨ ਡਿੱਗੀਆਂ ਸਨ ਕੰਧਾਂ। ਮੰਤਰੀ ਨੇ ਦੁਬਾਰਾ ਘਰ ਬਣਾਉਣ ਦਾ ਖਰਚਾ ਚੁੱਕਣ ਲਈ ਲਈ ਜ਼ਿੰਮੇਵਾਰੀ। ਮਨਪ੍ਰੀਤ ਸਿੰਘ ਇਆਲੀ ਨੇ ਫਿਰੋਜ਼ਪੁਰ ਵਿਖੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਕੀਤਾ ਦੌਰਾ। ਇਆਲੀ ਨੇ ਕਿਹਾ, ਹੜ੍ਹਾਂ ਕਾਰਨ ਪਿੰਡਾਂ ਦੀ ਹਾਲਤ ਬਹੁਤ ਮਾੜੀ, ਇਹਨਾਂ ਮੁਸ਼ਕਲਾਂ ਦਾ ਲੋਕ ਡਟ ਕੇ ਕਰ ਰਹੇ ਨੇ ਸਾਹਮਣਾ। ਪੰਜਾਬੀ ਗਾਇਕ ਤੇ ਅਦਾਕਾਰ Diljit Dosanjh ਨੇ ਪੰਜਾਬੀਆਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੀ ਕਹੀ ਗੱਲ। ਇਸ ਦੇ ਨਾਲ ਹੀ ਉਹਨਾਂ ਨੇ ਹੜ੍ਹ ਦਾ ਮੁਕਾਬਲਾ ਕਰ ਰਹੇ ਪੰਜਾਬ ਦੇ ਨੌਜਵਾਨਾਂ ਦੀ ਕੀਤੀ ਸ਼ਲਾਘਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.